Punjab ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ ਅਤੇ ਪੁਲਿਸ ਬਾਅਦ ਦੇ ਵਿੱਚ ਚੋਰਾਂ ਦੀ ਭਾਲ ਹੀ ਕਰਦੀ ਰਹਿ ਜਾਂਦੀ ਹੈ। ਨਾਭਾ ਦੇ ਪਿੰਡ ਪਾਂਡੂਸਰ ਮੁਹੱਲੇ ਵਿਖੇ ਤੜਕਸਾਰ ਇੱਕ ਚੋਰ ਵੱਲੋਂ ਘਰਾਂ ਦੇ ਅੰਦਰ ਵੜ ਕੇ ਪੰਜ ਚੋਰੀਆਂ ਨੂੰ ਅੰਜਾਮ ਦਿੱਤਾ ਗਿਆ। ਚੋਰ ਦੀ ਇਹ ਸਾਰੀ ਕਰਤੂਤ ਘਰ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਕੱਲੇ ਸ਼ਾਤਰ ਇੱਕ ਚੋਰ ਵੱਲੋਂ ਕਰੀਬ 15 ਲੱਖ ਉੱਤੇ ਹੱਥ ਸਾਫ਼ ਕਰ ਦਿੱਤਾ ਗਿਆ, ਜਿਸ ਵਿੱਚ ਸੋਨੇ ਦੇ ਗਹਿਣੇ, ਨਕਦੀ ਅਤੇ ਪੰਜ ਮੋਬਾਈਲ ਲੈ ਕੇ ਚੋਰ ਰਫੂ ਚੱਕਰ ਹੋ ਗਿਆ। ਚੋਰ ਇੰਨਾ ਸ਼ਾਤਰ ਸੀ ਕਿ ਉਸਨੇ ਪਰਿਵਾਰ ਦੇ ਇੱਕ ਮੈਂਬਰ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਚੋਰ ਦੀ ਸਾਰੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸ਼ਾਤਰ ਚੋਰ ਚੁਬਾਰੇ ਉੱਪਰ ਆ ਕੇ ਮੁਹੱਲੇ ਦੇ ਅਲੱਗ-ਅਲੱਗ ਪੰਜ ਚੋਰੀਆਂ ਕਰਨ ਦੇ ਵਿੱਚ ਕਾਮਯਾਬ ਹੋਇਆ। ਚੋਰੀ ਦੀ ਇਸ ਘਟਨਾ ਤੋਂ ਬਾਅਦ ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਵੱਲੋਂ ਜਲਦ ਹੀ ਚੋਰਾਂ ਨੂੰ ਫੜਨ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ।
ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇਖੋ ਅਪਰੋਕਸੀਮੇਟਲੀ 4, 5, 6 ਕੈਸ਼ ਔਰ ਗੋਲਡ ਮਿਲਾ ਕੇ ਹੋਇਆ।
ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ, ਕਿੰਨੇ ਵਜੇ ਘਟਨਾ ਨੂੰ ਅੰਜਾਮ ਦਿੱਤਾ ਹੈ?
ਬਸ ਸਾਡਾ 4:45 ਅਸੀਂ ਉੱਠੇ ਹਾਂ, ਦੇਖਿਆ ਸਮਾਨ ਖਿੰਡਿਆ ਹੋਇਆ। ਠੀਕ ਹੈ, ਪੈਂਟ ਵਿੱਚੋਂ ATM ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋ ਅਲਮਾਰੀ ਚੋਂ ਉਹਨੂੰ ਮਿਲਿਆ ਉਹ ਲੈ ਕੇ ਚਲਾ ਗਿਆ। ਉਸ ਵਕਤ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲੀ ਹੋਈ ਹੈ, ਟੁੱਟੀ ਹੋਈ ਹੈ, ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋਵੇ।
ਸੀ
ਕੈਮਰੇ ਤੋਂ ਚੈੱਕ ਕੀਤਾ ਤੇ
ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹਨੂੰ?
ਬਿਲਕੁਲ ਵੀ ਨਹੀਂ।
ਹੂੰ।
ਤਕਰੀਬਨ ਜਿਹੜਾ ਤੁਸੀਂ ਜਿੰਮ ਜਾਂਦੇ ਹੋ, ਕਹਿੰਦੇ ਹੋ ਵੀ ਉੱਠ ਜਾਂਦਾ ਮੈਂ, ਉਸ ਟਾਈਮ ਪਤਾ ਵੀ ਨਹੀਂ ਲੱਗਿਆ ਜਾਂ ਅੱਜ ਤੁਸੀਂ ਗਏ ਨਹੀਂ?
ਹਾਂ, ਬਸ ਮੈਂ ਤਾਂ 4:30 ਉੱਠਿਆ, ਅੱਜ ਜਾਣ ਨੂੰ ਨਹੀਂ ਮੂਡ ਕੀਤਾ, ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਹੋਇਆ ਵੈਸੇ ਸੀਗਾ। ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਵੀ ਆਹ ਹਾਲ ਹੈ।
ਨਹੀਂ, ਇੰਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ੍ਹ ਜਾਂਦਾ, ਲੋਕ ਦੀ ਚਹਿਲ ਪਹਿਲ ਵੀ ਕਾਫੀ ਹੁੰਦੀ ਹੈਗੀ। ਕਹਿੰਦੇ 4, 4:30 ਵਜੇ ਤੋਂ ਲੈ ਕੇ 6 ਵਜੇ ਤੱਕ, 6:15 ਵਜੇ ਤੱਕ ਘਟਨਾ ਨੂੰ ਅੰਜਾਮ ਦਿੱਤਾ, ਕਿੰਨੇ ਘਰਾਂ ਨੂੰ ਦਿੱਤਾ?
ਹਾਂ ਸਰ, ਸੋਚ ਹੀ ਨਹੀਂ ਸਕਦੇ ਜੀ, ਇਸ ਹਰ ਰੋਜ਼ ਦਾ ਰੂਟੀਨ ਹੈ ਇੰਨੇ ਵਜੇ ਉੱਠਣ ਦਾ।
ਹੂੰ।
ਮਤਲਬ ਕੁੰਡਾ ਇੰਨੇ ਵਜੇ ਤੱਕ ਖੋਲ੍ਹ ਕੇ ਅਸੀਂ ਜਾਂਦੇ ਹਾਂ ਬਾਹਰ।
ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜੇ ਇਹੋ ਜਿਹੀ ਹੁੰਦੀ ਹੈ ਘਟਨਾ ਨੂੰ ਅੰਜਾਮ ਦੇ ਜਾਂਦੇ ਹੋ, ਤਾਂ ਕੀ ਸੇਫ ਕਰ ਸਕਦੇ ਹੋ ਸੇ ਬਾਹਰਲੀ ਜਿਹੜੀ ਕਲੋਨੀਆਂ 'ਚ?
ਦੇਖੋ, ਇਹ ਤਾਂ ਪ੍ਰਸ਼ਾਸਨ ਦੇਖੇ ਸਰ, ਸਾਡੇ ਵੱਲੋਂ ਤਾਂ ਅੱਜ ਤੱਕ ਪਹਿਲੀ ਵਾਰੀ ਦੇਖਿਆ ਜੀ, ਇੰਨੀ ਉਮਰ ਹੋ ਗਈ, ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ।
ਕੀ ਹੋਇਆ ਜੀ, ਇਹ ਜਿਹੜੀ ਚੋਰੀ ਹੋਈ ਹੈ, ਸਾਰਾ ਕੁਝ ਘਰ 'ਚ ਬਖੇਰੇ, ਕਿੰਨੇ ਕੁ ਵਜੇ ਦਾ ਇਹ ਟਾਈਮ ਦੱਸਿਆ ਜਾ ਰਿਹਾ?
ਮੇਰੇ ਹਸਬੈਂਡ 5, 5:30 ਵਜੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੈਂ ਵੈਸੇ ਦਰਵਾਜ਼ਾ ਚੈੱਕ ਜ਼ਰੂਰ ਕਰਦੀ ਹਾਂ, ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲਿੱਤਾ, ਮੇਰੇ ਪੈਰਾਂ 'ਚ ਕੁਛ ਅਟਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ। ਮੈਂ ਇੱਕਦਮ ਡਾਊਨ ਹੋ ਗਈ। ਫਿਰ ਮੈंने ਚੀਕ ਮਾਰੀ। ਫਿਰ ਮੈਂ ਸਾਹਮਣੇ ਗੁਆਂਢੀਆਂ ਦੇ ਗਈ, ਮੈਂ ਕਿਹਾ ਦੇਖੀ ਆਏ ਜੇ ਇਹ ਆਏ ਨੇ? ਕਹਿੰਦੀ ਨਹੀਂ। ਮੈਂ ਕਿਹਾ ਐਵੇਂ ਮੈਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ, ਦੇਖੀ ਮੇਰੇ ਘਰ। ਉਹਨਾਂ ਨੇ ਦੇਖਿਆ ਦੁਬਾਰਾ ਨੂੰ। ਫਿਰ ਮੈਂ ਪਾਪਾ ਨੂੰ ਫੋਨ ਕੀਤਾ, ਆਪਣੇ ਸਹੁਰੇ ਨੂੰ। ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ, ਮੇਰੇ ਹਸਬੈਂਡ ਹੁਣੇ ਗਏ ਨੇ। ਫਿਰ ਮੈਂ ਬਾਹਰ ਹੀ ਬੈਠ ਗਈ, ਅੰਦਰ ਦੇਖਣ ਜੀ ਨਹੀਂ ਸਕਦਾ।
ਕਿੰਨੇ ਕੁ ਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰਕੇ?
ਗੋਲਡ ਸੀਗਾ, ਕੈਸ਼ ਸੀਗਾ।
ਕਿੰਨਾ ਕੁ?
2 ਕੁ ਤੋਲੇ, 2-2.5 ਤੋਲੇ ਸੋਨਾ ਸੀਗਾ, ਬਾਕੀ 20-25 ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਹੂੰ। ਅੱਛਾ।
ਕਿੰਨੇ ਕੁ?
ਇਹ ਚਾਹ ਬਣਾ ਰਹੇ ਸੀ, ਉਸ ਤੱਕ ਤੱਕ ਮੈਨੂੰ ਖੜਕਾ ਆ ਰਿਹਾ ਸੀਗਾ।
ਹਾਂ।
ਇਹਨਾਂ ਦੇ ਫਿਰ ਨਹੀਂ ਮੈਨੂੰ ਪਤਾ ਲੱਗਿਆ,
6 ਵਜੇ ਤੋਂ ਲੈ ਕੇ 6:15 ਦੇ ਵਿੱਚ ਵਿੱਚ।
ਨਹੀਂ, ਤੁਹਾਨੂੰ ਬਿਲਕੁਲ ਵੀ ਨਹੀਂ, ਘੱਟੋ ਘੱਟ 5-7 ਮਿੰਟ ਤਾਂ ਲਾਏ ਹੋਣੇ ਜਿਵੇਂ ਫਰੋਲਿਆ ਹੋ।
ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ।
ਹੂੰ।
ਚੋਰੀ ਜੀ ਇੱਕ, ਦੂਜਾ ਮੇਰਾ, ਤੀਜਾ ਮੁਖੀ ਦਾ, ਚੌਥਾ ਉਹ ਦੋ ਘਰ ਉੱਧਰ ਨੇ, ਪੰਜ ਘਰਾਂ 'ਚ ਚੋਰੀ ਹੋਈ ਹੈ। ਸਵੇਰੇ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ।
ਨਹੀਂ, ਕਿਸੇ ਨੂੰ ਵੀ ਕੰਨੋਂ ਕੰਨਾ ਖਬਰ ਪਈ?
ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ, ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ, ਥੋੜ੍ਹਾ ਜਿਹਾ ਖੜਕਾ ਹੁੰਦਾ, ਮੈਂ ਉੱਠ ਖੜ੍ਹਦੀ ਹਾਂ। ਉਸ ਵੇਲੇ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਮਾਨ ਬਿਖਰਿਆ ਪਿਆ ਸੀ, ਇੱਕਦਮ ਰੋਣ ਲੱਗ ਗਈ। ਫਿਰ ਅਸੀਂ ਸ਼ੱਕ ਕੀਤਾ ਵੀ ਇਸ ਨੂੰ ਕੋਈ ਚੀਜ਼ ਸੁੰਘਾਈ ਗਈ ਹੈ, ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਖੜ੍ਹਦੀ ਹੈ। ਇਹ ਸ਼ੁਕਰ ਮਨਾਓ ਮੇਰੀ ਘਰ ਵਾਲੀ ਬਚ ਗਈ, ਉਹਨੂੰ ਕੁਛ ਨਹੀਂ ਹੋਇਆ। ਜੇ ਰੌਲਾ ਰੂਲਾ ਪਾਉਂਦੀ ਕੁਛ ਮਾਰ ਵੀ ਸਕਦੇ ਸੀਗੇ। ਚਲੋ ਮੇਰੀ ਘਰ ਵਾਲੀ ਨੂੰ ਬਚਾਅ ਹੋ ਗਿਆ, ਬੜਾ ਨੁਕਸਾਨ ਬਹੁਤ ਹੋਇਆ। 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ।
ਇਹ ਸਰ ਪਾਂਡੂ ਸਰ ਚੋਂ ਇਤਲਾਹ ਆਈ ਹੈ ਵੀ ਸਾਡੇ ਮੁਹੱਲੇ ਦੇ ਵਿੱਚ ਚੋਰੀ ਹੋ ਗਈ ਇੱਕ ਦੋ ਘਰਾਂ 'ਚ। ਅਸੀਂ ਉਹ ਉੱਥੇ ਮੌਕੇ 'ਤੇ ਜਾ ਕੇ ਦੇਖਿਆ, ਉੱਥੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ। ਉਹ ਸੀਸੀਟੀਵੀ ਫੁਟੇਜ ਲੈ ਕੇ ਅਸੀਂ ਦੇਖ ਰਹੇ ਹਾਂ, ਚੋਰ ਦੀ ਭਾਲ ਕਰ ਰਹੇ ਹਾਂ ਜੀ।
ਕਿੰਨੇ ਘਰਾਂ 'ਚ ਦਿੱਤੇ ਹੋ ਕਹਿੰਦੇ ਵੀ ਪੰਜ ਘਰਾਂ 'ਚ?
ਇਹ ਦੋ ਤਿੰਨ ਘਰਾਂ 'ਚ ਦੱਸ ਰਹੇ ਨੇ, ਸਾਡੇ ਕੋਲ ਹਾਲੇ ਤਾਂ ਦੋ ਘਰ ਹੀ ਆਏ ਨੇ ਜੀ, ਬਾਕੀ ਤਾਂ ਕੋਈ ਆਇਆ ਨਹੀਂ ਹਾਲੇ ਤੱਕ।
ਹੂੰ।
ਇਹ ਤੜਕੇ ਸਵੇਰੇ ਦਾ ਜਿਹੜਾ
ਇਹ 5 ਵਜੇ ਤੋਂ ਬਾਅਦ ਦੀ ਦੱਸਦੇ, 5 ਵਜੇ ਤੋਂ ਬਾਅਦ ਹੀ ਹੋਇਆ ਜਿੱਥੇ ਵੀ ਹੋਇਆ ਜੀ।
ਚੋਰ ਕਿੱਥੋਂ ਦੀ ਐਂਟਰ ਹੋਇਆ?
ਚੋਰ ਇਹ ਸਰ ਜਿਹੜੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ, ਛੱਤਾਂ ਉੱਪਰ ਦੇ, ਥੱਲੇ ਤਾਂ ਕਿਸੇ ਗਲੀ 'ਚ ਆ ਹੀ ਨਹੀਂ ਰਿਹਾ ਜੀ ਕਿਤੇ।
ਜਿਵੇਂ ਸੀਸੀਟੀਵੀ 'ਚ ਕੀ ਹੈ, ਕਿੰਨੇ?
ਸੀਸੀਟੀਵੀ ਇੱਕ ਘਰ 'ਚ ਸੀਸੀਟੀਵੀ ਮਿਲੀ ਹੈ ਥੋੜ੍ਹੀ ਜਿਹੀ ਸਾਨੂੰ, ਉਹਦੇ ਨਾਲ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ ਉਹਦੀ ਭਾਲ।
ਘਰ ਦੇ ਮੈਂਬਰ ਵੀ ਘਰ ਦੇ ਮੌਜੂਦ ਸੀ ਉਹਦੇ?
ਘਰ ਦੇ ਹਾਂ ਜੀ ਸਰ, ਸਾਰੇ ਘਰ ਦੇ ਵਿੱਚ ਸੀਗੇ ਜੀ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਹਾਂ, ਉਸ ਤੋਂ ਬਾਅਦ ਵੀ ਐਡੇ ਵੱਡੇ
ਉਸ ਤੋਂ ਬਾਅਦ ਵੀ ਦੇਖੋ ਇਹ ਇੱਕੋ ਹੀ ਲੱਗ ਰਹੀ ਕਿ ਉਹ ਕੋਠਿਆਂ ਦੇ ਉੱਪਰ ਉਹਦੇ ਨਾਲੋਂ ਨਾਲ ਕੋਠਿਆਂ ਦੇ ਜਾ ਰਿਹਾ ਜੀ, ਛੱਤਾਂ ਦੇ ਉੱਪਰ ਦੀ ਹੋਈ ਹੈ।
ਤੇ ਇੱਕੇ ਚੋਰ ਹੈ ਜਿਵੇਂ ਸੀਸੀਟੀਵੀ 'ਚ ਦਿਖੇ?
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਤੇ ਫਰਦਰ।
ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹਾਂ ਇਹਨਾਂ ਦੀ।